hallelujah. ਕੀ ਤੁਸੀਂ ਚਾਹੁੰਦੇ ਹੋ ਆਪਾਂ ਵਧੀਏ, ਆਪਾਂ ਧਾਰਮਿਕਤਾ ਦੇ ਵਿੱਚ ਵਧੀਏ, ਆਪਾਂ ਧਨ ਦੌਲਤ ਦੇ ਵਿੱਚ ਵਧੀਏ, ਧੀਆਂ ਪੁੱਤਰਾਂ ਦੇ ਵਿੱਚ ਵਧੀਏ, ਕੰਮ ਕਾਜ ਦੇ ਵਿੱਚ ਵਧੀਏ? ਕੀ ਤੁਸੀਂ ਚਾਹੁੰਦੇ ਹੋ? ਹਾਲੇਲੂਇਆ। ਪ੍ਰਭੂ ਦੀ ਵੀ ਇਹੀ ਇੱਛਾ ਹੈ। ਵਚਨ ਦੇ ਵਿੱਚ ਲਿਖਿਆ, ਉਹ ਸਾਨੂੰ 1000 ਗੁਣਾ ਵਧਾਉਣਾ ਚਾਹੁੰਦਾ ਆ। ਹਾਲੇਲੂਇਆ। ਕਿੰਨੇ ਗੁਣਾ ਵਧਾਉਣਾ ਚਾਹੁੰਦਾ ਆ? 1000 ਗੁਣਾ। ਜਦ ਅਸੀਂ ਬੀਜਦੇ ਆ ਤੇ ਅਸੀਂ ਕਿੰਨਾ ਐਕਸਪੈਕਟ ਕਰਦੇ ਆ, ਕਿੰਨੀ ਕਿੰਨੀ ਆਸ ਰੱਖਦੇ ਆ? 100 ਗੁਣਾ ਦੀ। ਪਰ ਪ੍ਰਭੂ ਦੀ ਕੀ ਇੱਛਾ ਆ? ਕਿੰਨੇ ਗੁਣਾ ਦੇਣ ਦੀ? 1000 ਗੁਣਾ ਦੇਣ ਦੀ। ਅਸੀਂ ਤਾਂ ਬਹੁਤ ਛੋਟੀ ਜਿਹੀ ਆਸ ਰੱਖਦੇ ਕਿ ਮੈਂ 10 ਪਾਵਾਂਗਾ ਤਾਂ ਮੈਨੂੰ 100 ਵਾਪਸ ਮਿਲਣਗੇ। ਪਰ ਪ੍ਰਭੂ ਕੀ ਚਾਹੁੰਦੇ ਆ? ਤੁਸੀਂ 10 ਪਾਓ ਤੇ ਪ੍ਰਭੂ ਤੁਹਾਨੂੰ 1000 ਵਾਪਸ ਕਰਨ। ਹਾਲੇਲੂਇਆ। ਤਾਂ ਵਚਨ ਦੇ ਵਿੱਚ ਲਿਖਿਆ ਕਿੰਨਾ, ਜਿਹੜਾ ਤੁਹਾਡੀਆਂ ਅੱਖਾਂ ਨੇ ਦੇਖਿਆ ਨਹੀਂ, ਤੁਹਾਡੇ ਕੰਨਾਂ ਨੇ ਸੁਣਿਆ ਨਹੀਂ, ਤੁਹਾਡੇ ਮਨ ਵਿੱਚ ਆਇਆ ਨਹੀਂ, ਪ੍ਰਭੂ ਨੇ ਸਾਡੇ ਲਈ ਉਹ ਵੀ ਤਿਆਰ ਰੱਖਿਆ ਆ ਦੇਣੇ ਨੂੰ। ਹਾਲੇਲੂਇਆ। ਮਤਲਬ ਕੋਈ ਇਨਸਾਨ ਹੈ ਨਾ, ਉਹ ਸੁਪਨੇ ਵੀ ਕਈ ਵਾਰੀ ਆਪਣੀ ਲਿਮਿਟ ਨੂੰ ਦੇਖ ਕੇ ਹੀ ਦੇਖਦਾ ਆ। ਉਹ ਵਿਉਂਤ ਯੋਜਨਾ ਕੁਝ ਵੀ ਜਿਹੜਾ ਆ, ਉਹ ਆਪਣੇ ਆਪਣੇ ਜਿਹੜੀ ਉਹਦੀ ਲਿਮਿਟ ਆ ਉਹਨੂੰ ਦੇਖ ਕੇ ਆਪਣੀ ਸੀਮਾ ਤੈਅ ਕਰਕੇ ਉਹ ਸੋਚਦਾ ਆ। ਪਰ ਵਚਨ ਸਾਨੂੰ ਕੀ ਦੱਸਦਾ? ਸਾਡੇ ਪਰਮੇਸ਼ਵਰ ਨੇ ਜੋ ਸਾਡੇ ਲਈ ਸੋਚਿਆ ਆ, ਉਹ ਸਾਡੇ ਖਿਆਲ ਵਿੱਚ ਵੀ ਕਦੀ ਨਹੀਂ ਆਇਆ, ਜਿੰਨਾ ਬਲੈਸ ਸਾਨੂੰ ਸਾਡੇ ਪ੍ਰਭੂ ਜੀ ਕਰਨਾ ਚਾਹੁੰਦੇ ਆ। ਹਾਲੇਲੂਇਆ। ਤੁਸੀਂ ਦੇਖੋ, ਜਿਹੜੇ ਜਿਹੜੇ ਲੋਕਾਂ ਦੀਆਂ ਆਪਾਂ ਉਦਾਹਰਨਾਂ ਪਵਿੱਤਰ ਬਾਈਬਲ ਦੇ ਵਿੱਚ ਦੇਖਦੇ ਆ, ਉਹਨਾਂ ਦੇ ਵਿੱਚੋਂ ਇੱਕ ਵੀ ਭੁੱਖਾ ਨਹੀਂ ਮਰਿਆ, ਇੱਕ ਵੀ ਗਰੀਬੀ ਨਾਲ ਨਹੀਂ ਮਰਿਆ। ਜਿਨ੍ਹਾਂ ਨੇ ਪਰਮੇਸ਼ਵਰ ਦੇ ਨਾਲ ਪਿਆਰ ਕੀਤਾ, ਜਿਨ੍ਹਾਂ ਨੂੰ ਪਰਮੇਸ਼ਵਰ ਨੇ ਪਿਆਰ ਕੀਤਾ, ਉਹਨਾਂ ਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਆਈ। ਹਾਲੇਲੂਇਆ। ਮਸੀਹਤ ਦੇ ਵਿੱਚ ਚੱਲਣਾ ਗਰੀਬੀ ਦੇ ਵਿੱਚ ਚੱਲਣਾ ਨਹੀਂ ਆ। ਮਸੀਹਤ ਦੇ ਵਿੱਚ ਚੱਲਣਾ ਦੁੱਖਾਂ ਦੇ ਵਿੱਚ ਹੀ ਚੱਲਦੇ ਰਹਿਣਾ ਨਹੀਂ ਆ। ਹਾਂ, ਗਰੀਬੀ ਦੇ ਵਿੱਚ ਰਹਿ ਕੇ ਵੀ ਅਸੀਂ ਮਸੀਹਤ ਵਿੱਚ ਆ ਸਕਦੇ ਹਾਂ, ਪਰਮੇਸ਼ਵਰ ਨੂੰ ਮੰਨ ਸਕਦੇ ਹਾਂ, ਪ੍ਰਭੂ ਦੇ ਵਚਨ ਨੂੰ ਸੁਣ ਸਕਦੇ ਹਾਂ। ਪਰ ਪਰਮੇਸ਼ਵਰ ਦੀ ਇੱਛਾ ਨਹੀਂ ਹੈ ਕਿ ਗਰੀਬੀ ਵਰਗਾ ਸਰਾਪ ਸਦਾ ਲਈ ਸਾਡੇ ਜੀਵਨ ਦੇ ਵਿੱਚ ਬਣਿਆ ਰਹੇ। ਕਿਸੇ ਵੀ ਪਿਤਾ ਦੀ ਕਦੀ ਵੀ ਇਹ ਇੱਛਾ ਨਹੀਂ ਹੁੰਦੀ ਕਿ ਉਹਦਾ ਜਿਹੜਾ ਬੱਚਾ ਆ ਉਹ ਭੁੱਖਾ ਪਿਆਸਾ ਰਵੇ, ਉਹ ਚੰਗੀਆਂ ਚੀਜ਼ਾਂ ਦੇ ਲਈ ਤਰਸਦਾ ਰਵੇ।
ਪਰ ਹਰ ਪਿਤਾ ਦੀ ਇੱਛਾ ਕੀ ਆ ਕਿ ਹਰ ਚੰਗੀ ਚੀਜ਼ ਜਿਹੜੀ ਆ ਉਹਦੇ ਬੱਚਿਆਂ ਦੇ ਕੋਲ ਹੋਵੇ, ਸਮੇਂ ਸਿਰ ਹੋਵੇ, ਸਗੋਂ ਸਮੇਂ ਤੋਂ ਪਹਿਲਾਂ ਹੋਵੇ, ਬੈਸਟ ਦੇਣ ਦੀ ਕੋਸ਼ਿਸ਼ ਆ। ਅਗਰ ਅਸੀਂ ਸੰਸਾਰਕ ਮਾਂ-ਪਿਓ ਆਪਣੇ ਬੱਚਿਆਂ ਦੇ ਲਈ ਇੰਨੇ ਫਿਕਰਮੰਦ ਤੇ ਯਤਨਸ਼ੀਲ ਰਹਿੰਦੇ ਆ, ਉਹ ਸਵਰਗੀ ਪਿਤਾ ਸਾਡੇ ਲਈ ਕਿੰਨਾ ਮੁਹੱਈਆ ਕਰਵਾਉਣ ਵਾਲਾ ਤੇ ਕਿੰਨਾ ਸਾਨੂੰ ਸੰਭਾਲਣ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਸਾਡੇ ਸਵਰਗੀ ਪਿਤਾ ਦੀ ਵੀ ਇਹ ਇੱਛਾ ਨਹੀਂ ਆ। ਕਿੰਨੇ ਜਾਣੇ ਬਾਈਬਲ ਦੇ ਅਬਰਾਹਮ ਨੂੰ ਜਾਣਦੇ ਆ? ਸਭ ਜਨ ਜਾਣਦੇ ਆ। ਅੱਜ ਅਸੀਂ ਗਿਵਿੰਗ ਦੇ ਬਾਰੇ ਦੇ ਵਿੱਚ, ਦੇਣੇ ਦੇ ਬਾਰੇ ਵਿੱਚ ਔਰ ਦੇ ਕੇ ਪ੍ਰਾਪਤ ਕਰਨ ਦੇ ਬਾਰੇ ਵਿੱਚ 5-10 ਮਿੰਟਸ ਦੇ ਵਿੱਚ ਸਿੱਖਾਂਗੇ। ਬਾਈਬਲ ਦੇ ਵਿੱਚ ਅਬਰਾਹਮ ਨੂੰ ਵਾਅਦਾ ਦਿੱਤਾ ਗਿਆ ਕਿ ਅਬਰਾਹਮ, ਤੂੰ ਕੌਮਾਂ ਦਾ ਪਿਓ ਹੋਵੇਂਗਾ। ਸਭ ਨੂੰ ਪਤਾ ਹੈ ਇਸ ਵਾਅਦੇ ਦਾ। ਇੱਕ ਹੋਰ ਵਾਅਦਾ ਦਿੱਤਾ ਗਿਆ, ਕਹਿੰਦਾ ਤੂੰ ਦੂਜਿਆਂ ਦੇ ਲਈ ਬਰਕਤ ਦਾ ਕਾਰਨ ਬਣੇਗਾ। ਕਹਿੰਦਾ ਜਿੰਨੇ ਵੀ ਪਰਮੇਸ਼ਵਰ ਨੂੰ ਮੰਨਣਗੇ, ਪ੍ਰਭੂ ਦੇ ਪਿੱਛੇ ਚੱਲਣਗੇ, ਉਹ ਅਬਰਾਹਮ ਦੇ ਘਰਾਣੇ ਦੀਆਂ ਬਰਕਤਾਂ ਦੇ ਵਾਰਸ ਹੋਣਗੇ। ਹਾਲੇਲੂਇਆ। ਕਿਉਂ ਅਬਰਾਹਮ ਨੂੰ ਇੰਨੀ ਵੱਡੀ ਬਲੇਸਿੰਗ ਜਿਹੜੀ ਆ ਉਹ ਪਰਮੇਸ਼ਵਰ ਨੇ ਐਲਾਨ ਕੀਤੀ? ਅਗਰ ਬਹੁਤ ਸਾਰੇ ਅੰਬ ਅਸੀਂ ਖਾਣੇ ਚਾਹੁੰਦੇ ਆ, ਬਹੁਤ ਸਾਰਾ ਫਰੂਟ ਅਸੀਂ ਲੈਣਾ ਚਾਹੁੰਦੇ ਆ, ਕਿ ਜਿੱਥੇ ਕੁਝ ਵੀ ਬੀਜਿਆ ਹੋਇਆ ਨਹੀਂ ਆ ਉੱਥੋਂ ਅਸੀਂ ਅੰਬ ਤੋੜ ਸਕਦੇ ਆ? ਜ਼ਿਆਦੇ ਅੰਬ ਪ੍ਰਾਪਤ ਕਰਨ ਦੇ ਲਈ ਸਾਨੂੰ ਇੱਕ ਅੰਬ ਦਾ ਬੂਟਾ ਲਾਉਣਾ ਹੋਊਗਾ, ਇੱਕ ਗੁਠਲੀ, ਇੱਕ ਅੰਬ ਦਾ ਬੀਜ ਬੀਜਣਾ ਹੋਊਗਾ, ਇੱਕ ਪੌਦਾ ਸਾਨੂੰ ਲਾਉਣਾ ਹੋਊਗਾ। ਤੇ ਫਿਰ ਜਦੋਂ ਅਸੀਂ ਉਸ ਪੌਦੇ ਨੂੰ ਲੁੱਕ ਆਫਟਰ ਕਰਾਂਗੇ ਤਾਂ ਕੀ ਹੋਊਗਾ? ਬਹੁਤ ਸਾਰਾ ਫਰੂਟ ਆਊਗਾ, ਬਹੁਤ ਸਾਰੇ ਅੰਬ ਉਹਨੂੰ ਲੱਗਣਗੇ। ਬੀਜਿਆ ਕਿੰਨਾ ਸੀਗਾ? ਇੱਕ। ਤੇ ਉੱਤਰ ਕਿੰਨੇ ਰਹੇ ਆ? ਹਰ ਸਾਲ ਕੁਇੰਟਲਾਂ ਦੇ ਹਿਸਾਬ ਦੇ ਨਾਲ। ਬੀਜੇ ਕੁਇੰਟਲਾਂ ਦੇ ਹਿਸਾਬ ਨਾਲ ਨਹੀਂ ਸੀ, ਬੀਜਿਆ ਇੱਕ ਸੀ। ਹਰ ਸਾਲ ਉਹ ਫਰੂਟ ਦੇ ਰਿਹਾ ਆ। ਅਗਰ ਤੁਸੀਂ ਦੋ ਪੌਦੇ ਲਗਾਓਗੇ ਤਾਂ ਪ੍ਰਾਪਤ ਵੀ ਡਬਲ ਕਰੋਗੇ, ਅਗਰ ਤੁਸੀਂ ਤਿੰਨ ਲਗਾਓਗੇ ਤਾਂ ਪ੍ਰਾਪਤ ਵੀ ਤਿੰਨ ਗੁਣਾ ਕਰੋਗੇ। ਜਿੰਨਾ ਤੁਸੀਂ ਲਗਾਓਗੇ ਉਨਾ ਹੀ ਵੱਧ ਤੁਸੀਂ ਪ੍ਰਾਪਤ ਕਰੋਗੇ। ਅਬਰਾਹਮ ਨੂੰ ਪਰਮੇਸ਼ਵਰ ਨੇ ਇਸਹਾਕ ਬਖਸ਼ਿਆ।
ਔਰ ਇਸਹਾਕ ਦੇ ਕੇ ਪਰਮੇਸ਼ਵਰ ਨੇ ਇਸਹਾਕ ਮੰਗਿਆ ਵੀ। ਬੁੱਢੇ ਬਾਰੇ ਬੁਢਾਪੇ ਦੇ ਵਿੱਚ ਜਦੋਂ ਸਾਰਾ ਦੀ ਕੁੱਖ ਸੁੱਕ ਚੁੱਕੀ ਸੀ, ਅਬਰਾਹਮ ਉਸ ਅਵਸਥਾ ਵਿੱਚ ਆ ਗਿਆ ਸੀ ਜਿੱਥੇ ਉਹਨੂੰ ਲੱਗਦਾ ਸੀ ਕਿ ਮੇਰੇ ਤੋਂ ਹੁਣ ਬੱਚਾ ਨਹੀਂ ਪੈਦਾ ਹੋ ਸਕਦਾ। ਪਰ ਪਰਮੇਸ਼ਵਰ ਦੇ ਵਾਅਦੇ ਦਾ ਕਰਕੇ ਪਰਮੇਸ਼ਵਰ ਨੇ ਉਹਨਾਂ ਨੂੰ ਬਲੈਸ ਕੀਤਾ। ਅਬਰਾਹਮ ਦੇ ਵਿਸ਼ਵਾਸ ਦਾ ਕਰਕੇ, ਅਬਰਾਹਮ ਦੀ ਆਸ ਦਾ ਕਰਕੇ ਔਰ ਉਹਦੀ ਜਿਹੜੀ ਵਫਾਦਾਰੀ ਸੀ ਉਹਦਾ ਕਰਕੇ। ਜਦੋਂ ਇੰਨੇ ਸਾਲਾਂ ਬਾਅਦ ਇਸਹਾਕ ਪੈਦਾ ਹੋਇਆ, ਉਹ ਦੋਵੇਂ ਜੀ ਕਿੰਨੇ ਖੁਸ਼ ਹੋਣਗੇ, ਕਿੰਨੀਆਂ ਆਸਾਂ ਹੋਣਗੀਆਂ। ਇੱਕ ਦਿਨ ਪਰਮੇਸ਼ਵਰ ਨੇ ਕਿਹਾ, ਜੋ ਤੇਰੇ ਜੀਵਨ ਵਿੱਚ ਸਭ ਤੋਂ ਉੱਤਮ ਆ, ਉਹ ਮੇਰੀ ਬੇਦੀ ਤੇ ਕੁਰਬਾਨ ਕਰ ਦੇ। ਅਬਰਾਹਮ ਦੇ ਲਈ ਉਹਦੇ ਜੀਵਨ ਵਿੱਚ ਸਭ ਤੋਂ ਉੱਤਮ ਉਹਦਾ ਬੇਟਾ ਸੀ। ਉਹਨੇ ਆਪਣੀ ਵਾਈਫ ਦੇ ਨਾਲ ਵੀ ਸਲਾਹ ਨਹੀਂ ਕੀਤੀ ਕਿ ਇਹਦਾ ਪਤਾ ਨਹੀਂ ਕੀ ਰਿਐਕਸ਼ਨ ਹੋਊਗਾ, ਇਹਦੀਆਂ ਭਾਵਨਾਵਾਂ ਕੀ ਹੋਣਗੀਆਂ, ਪਤਾ ਨਹੀਂ ਇਹ ਕੀ ਕਹੂਗੀ, ਮੇਰਾ ਇਰਾਦਾ ਨਾ ਬਦਲ ਜਾਏ। ਉਹ ਆਪਣੇ ਪੁੱਤਰ ਨੂੰ ਨਾਲ ਲੈ ਕੇ ਕੁਰਬਾਨੀ ਦੇਣ ਦੇ ਲਈ ਆਪਣੇ ਬੱਚੇ ਦੀ ਉਹ ਪਹਾੜ ਵੱਲ ਨੂੰ ਤੁਰ ਪਿਆ। ਉਹਨੇ ਸਾਰਾ ਇੰਤਜ਼ਾਮ ਕਰਕੇ ਗਿਆ ਕਿ ਅੱਜ ਮੈਂ ਆਪਣਾ ਬੱਚਾ ਜਿਹੜਾ ਆ ਉਹ ਪਰਮੇਸ਼ਵਰ ਦੇ ਅੱਗੇ ਬਲੀਦਾਨ ਕਰ ਦਿਆਂਗਾ। ਇੱਥੋਂ ਤੱਕ ਕਿ ਉਹਨੇ ਆਪਣੇ ਪੁੱਤਰ ਨੂੰ ਉਸ ਆਲਟਰ ਦੇ ਉੱਤੇ ਪਾ ਵੀ ਦਿੱਤਾ ਬੰਨ੍ਹ ਕੇ। ਬੇਸ਼ੱਕ ਪਰਮੇਸ਼ਵਰ ਨੇ ਇਸਹਾਕ ਨੂੰ ਮਰਨ ਨਹੀਂ ਦਿੱਤਾ, ਪਰ ਅਬਰਾਹਮ ਨੇ ਕੋਈ ਕਸਰ ਨਹੀਂ ਛੱਡੀ ਪਰਮੇਸ਼ਵਰ ਦੇ ਵਾਅਦੇ ਦੀ ਆਗਿਆਕਾਰੀ ਕਰਨ ਦੀ, ਜੋ ਉਹਨੇ ਪਰਮੇਸ਼ਵਰ ਨੂੰ ਪ੍ਰੋਮਿਸ ਦੇ ਦਿੱਤਾ ਕਿ ਮੈਂ ਦੇਵਾਂਗਾ। ਉਹਨੇ ਉਹ ਜੋ ਸਿਰਫ ਉਹਦਾ ਉਹੀ ਸੀਗਾ, ਇਹ ਨਹੀਂ ਕਿ ਆਪਣੇ ਸੱਤਾਂ ਵਿੱਚੋਂ ਇੱਕ ਲੈ ਕੇ ਤੁਰ ਪਿਆ, ਆਪਣੀਆਂ ਦਸਾਂ ਚੋਂ ਇੱਕ ਲੈ ਕੇ ਤੁਰ ਪਿਆ, ਆਪਣੇ ਦੋ ਮੁੰਡਿਆਂ ਚੋਂ ਇੱਕ ਲੈ ਕੇ ਤੁਰ ਪਿਆ। ਉਹ ਜਿਹੜਾ ਸਿਰਫ ਉਹਦਾ ਇੱਕ ਸੀ, ਉਹ ਉਸ ਇੱਕ ਨੂੰ ਲੈ ਕੇ ਤੁਰ ਪਿਆ। ਔਰ ਪਰਮੇਸ਼ਰ ਨੂੰ ਇਹ ਪਸੰਦ ਆਇਆ ਔਰ ਪਰਮੇਸ਼ਰ ਨੇ ਕਿਹਾ, ਤੂੰ ਕੌਮਾਂ ਦਾ ਪਿਓ ਹੋਵੇਗਾ। ਹਾਲੇਲੂਇਆ। ਕਿਉਂਕਿ ਉਹਨੇ ਆਪਣਾ ਇੱਕ ਜਿਹੜਾ ਸੀਗਾ ਉਹ ਪਰਮੇਸ਼ਵਰ ਨੂੰ ਦੇ ਦਿੱਤਾ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਟਾਈਥ ਜਿਹੜਾ ਆ, ਆਫਰਿੰਗ ਜਿਹੜੀ ਆ, ਅਬਰਾਹਮ ਨੇ ਮਲਕੀ ਸਦਕ ਨੂੰ ਦਿੱਤੀ ਤੇ ਮਲਕੀ ਸਦਕ ਨੇ ਉਹਦੇ ਉੱਤੇ ਬਰਕਤ ਬੋਲੀ, ਕਹਿੰਦਾ ਤੇਰਾ ਪਰਮੇਸ਼ਵਰ ਤੇਰੇ ਵੈਰੀਆਂ ਨੂੰ ਤੇਰੇ ਵੱਸ ਵਿੱਚ ਕਰੇਗਾ ਔਰ ਤੈਨੂੰ ਕਦੀ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੋਵੇਗੀ। ਜਦ ਕਦੇ ਵੀ ਅਸੀਂ ਜਿਹੜੀਆਂ ਚੀਜ਼ਾਂ ਪਰਮੇਸ਼ਵਰ ਨੇ ਸਾਨੂੰ ਦਿੱਤੀਆਂ, ਅਸੀਂ ਉਹਨਾਂ ਨੂੰ ਲੈ ਕੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਲਟਰ ਤੇ ਰੱਖਦੇ ਆ, ਪਰਮੇਸ਼ਵਰ ਦੀ ਬੇਦੀ ਤੇ ਚੜਾਉਂਦੇ ਆ, ਪਰਮੇਸ਼ਵਰ ਦੇ ਘਰ ਵਿੱਚ ਆਫਰਿੰਗ ਦੇ ਰੂਪ ਵਿੱਚ, ਭੇਟਾ ਦੇ ਰੂਪ ਦੇ ਵਿੱਚ, ਚੜਾਵੇ ਤੇ ਨਜ਼ਰਾਨੇ ਦੇ ਰੂਪ ਦੇ ਵਿੱਚ ਲੈ ਕੇ ਆਉਂਦੇ ਆ, ਤੁਸੀਂ ਜੋ ਵੀ ਲੈ ਕੇ ਆਓਗੇ ਉਹ ਤੁਹਾਡਾ 1000 ਗੁਣਾ ਮਲਟੀਪਲਾਈ ਹੋ ਜਾਏਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ।
ਤੁਸੀਂ ਦੇਖੋ, ਪ੍ਰਭੂ ਪਰਮੇਸ਼ਵਰ source of energy, source of power, ਸਰਵ ਸ਼ਕਤੀਮਾਨ, ਆਲਮਾਈਟੀ, ਓਮਨੀ ਗॉड। ਮਤਲਬ ਕਿਸੇ ਇੱਕ ਵਰਡ ਦੇ ਨਾਲ ਤੇ ਡਿਸਕ੍ਰਾਈਬ ਵੀ ਨਹੀਂ ਕੀਤਾ ਜਾ ਸਕਦਾ, ਵਿਸ਼ਲੇਸ਼ਣ ਨਹੀਂ ਕੀਤਾ ਜਾ ਸਕਦਾ ਪ੍ਰਭੂ ਦਾ। ਉਹ ਪਰਮੇਸ਼ਵਰ ਜੋ ਹਰ ਜਗ੍ਹਾ ਮੌਜੂਦ ਆ, ਪੂਰੀ ਕਾਇਨਾਤ ਨਾਲੋਂ ਵਿਸ਼ਾਲ ਆ। ਉਹ ਪਰਮੇਸ਼ਵਰ ਸਾਡੇ ਦਿੱਤੇ ਪੈਸੇ ਦੇ ਨਾਲ ਆਪਣੇ ਲਈ ਕੱਪੜੇ ਨਹੀਂ ਖਰੀਦਦਾ, ਨਾ ਉਹ ਪ੍ਰਭੂ ਜੀ ਸਾਡੇ ਦਿੱਤੀਆਂ ਆਫਰਿੰਗਸ ਦੇ ਨਾਲ ਰੋਟੀ ਖਾਂਦੇ ਆ, ਕਿਉਂਕਿ ਵਚਨ 'ਚ ਕੀ ਲਿਖਿਆ? ਸਭੋ ਕੁਝ ਮੇਰਾ ਹੀ ਤੇ ਆ। ਕੀ ਜੰਗਲ ਦੇ ਜਾਨਵਰ, ਕੀ ਰੁੱਖ, ਕੀ ਰੁੱਖਾਂ ਦੇ ਉਤਲੇ ਫਲ ਤੇ ਕੀ ਖੇਤਾਂ ਦੇ ਵਿੱਚ ਉੱਗਣ ਵਾਲੀਆਂ ਫਸਲਾਂ, ਸਭ ਮੇਰਾ ਹੀ ਤੇ ਆ। ਕਹਿੰਦਾ ਜੋ ਮੈਂ ਚਾਹਾਂ ਮੈਂ ਲੈ ਸਕਦਾ, ਜੋ ਮੈਂ ਚਾਹਾਂ ਮੈਂ ਕਰ ਸਕਦਾ। ਪਰ ਫਿਰ ਆਫਰਿੰਗ ਦੀ ਰੀਤ ਕਿਉਂ ਸਾਡੇ ਲਈ ਠਹਿਰਾਈ ਗਈ? ਕਿਉਂਕਿ ਹਰ ਕੰਮ ਦੇ ਲਈ ਇੱਕ ਵਿਧੀ ਆ। ਸਾਨੂੰ ਬਰਕਤ ਦੇਣ ਦੇ ਲਈ ਪਰਮੇਸ਼ਵਰ ਜੀ ਨੇ ਇਹ ਵਿਧੀ ਠਹਿਰਾਈ ਆ। ਜੇਕਰ ਅਸੀਂ ਇਸ ਵਿਧੀ ਨੂੰ ਫੋਲੋ ਕਰਾਂਗੇ, ਇਹਦੇ ਅਨੁਸਾਰ ਅਸੀਂ ਚੱਲਾਂਗੇ, ਉਹ ਵਾਅਦੇ ਜੋ ਪਰਮੇਸ਼ਵਰ ਨੇ ਭੇਟਾ ਚੜਾਉਣ ਵਾਲਿਆਂ ਦੇ ਲਈ, ਨਜ਼ਰਾਨੇ ਦੇਣ ਵਾਲਿਆਂ ਦੇ ਲਈ, ਦਸਵੰਧ ਕੱਢਣ ਵਾਲਿਆਂ ਦੇ ਲਈ ਠਹਿਰਾਏ ਆ, ਹਰ ਉਹ ਵਾਅਦਾ ਸਾਡੇ ਜੀਵਨ ਵਿੱਚ ਪੂਰਾ ਹੋਵੇਗਾ ਜੇਕਰ ਅਸੀਂ ਵਚਨਾਂ ਦੇ ਅਨੁਸਾਰ ਆਪਣੀਆਂ ਰੀਤਾਂ ਨੂੰ ਪੂਰਾ ਕਰਾਂਗੇ। ਹਾਲੇਲੂਇਆ। ਪ੍ਰਭੂ ਨੇ ਦੇ ਕੇ ਦਿਖਾ ਲਿਆ। ਵਚਨ ਦੇ ਵਿੱਚ ਲਿਖਿਆ, ਯੋਹੰਨਾ ਦੀ ਕਿਤਾਬ ਦੇ ਵਿੱਚ, ਕਹਿੰਦਾ ਪਰਮੇਸ਼ਵਰ ਨੇ ਜਗਤ ਨਾਲ ਇੰਨਾ ਪਿਆਰ ਕੀਤਾ ਕਿ ਆਪਣੇ ਇਕਲੌਤੇ ਦਾ ਵੀ ਸਰਫਾ ਨਹੀਂ ਕੀਤਾ, ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ। ਹਾਲੇਲੂਇਆ। ਇੱਕੋ ਹੀ ਆਪਣਾ ਇਕਲੌਤਾ, ਇਕਲੌਤੇ ਦਾ ਮਤਲਬ ਹੁੰਦਾ ਇੱਕੋ, ਜਿਹੜਾ ਇੱਕ ਹੀ ਸੀਗਾ, ਉਹਨੇ ਜਗਤ ਲਈ ਦੇ ਦਿੱਤਾ। ਕਿੰਨੇ ਜਣੇ ਯਕੀਨ ਕਰਦੇ ਆ ਕਿ ਜਗਤ ਲਈ ਦੇ ਦਿੱਤਾ? ਪ੍ਰਭੂ ਯਿਸੂ ਮਸੀਹ ਜੀ ਜਗਤ ਲਈ ਆਏ। Thank you. ਪਰਮੇਸ਼ਵਰ ਨੇ ਇੱਕ ਪੁੱਤਰ ਦਿੱਤਾ ਔਰ ਸਿਧਾਂਤ ਨੇ ਜੋ ਇੱਕ ਯੂਨੀਵਰਸ ਦਾ ਸਿਧਾਂਤ ਪਰਮੇਸ਼ਵਰ ਨੇ ਠਹਿਰਾਇਆ ਆ, ਦਿਓ ਤੇ ਤੁਹਾਨੂੰ ਦਿੱਤਾ ਜਾਏਗਾ। ਪਰਮੇਸ਼ਵਰ ਨੇ ਇੱਕ ਪੁੱਤਰ ਦਿੱਤਾ ਤੇ ਨਾਲ ਵਚਨ ਦੇ ਵਿੱਚ ਕੀ ਲਿਖਿਆ ਹੋਇਆ? ਕਹਿੰਦਾ ਜਿੰਨੇ ਵੀ ਪਰਮੇਸ਼ਵਰ ਨੂੰ ਮੰਨਦੇ ਆ, ਪ੍ਰੇਮ ਕਰਦੇ, ਪਰਮੇਸ਼ਵਰ ਨੇ ਉਹਨਾਂ ਨੂੰ ਆਪਣੇ ਧੀਆਂ ਅਤੇ ਪੁੱਤਰ ਹੋਣ ਦਾ ਹੱਕ ਦੇ ਦਿੱਤਾ। ਇੱਕ ਪੁੱਤਰ ਦੇ ਕੇ ਦੁਨੀਆ ਦੀ 3 ਗੁਣਾ ਆਬਾਦੀ ਨੂੰ ਪਰਮੇਸ਼ਵਰ ਨੇ ਆਪਣੇ ਪੁੱਤਰ ਬਣਾ ਲਿਆ। Hallelujah, hallelujah. ਅਸੀਂ ਉਹ ਕਿੰਨੀ ਬਰਕਤ ਦੇਣ ਦਾ ਅਖਤਿਆਰ ਰੱਖਦਾ, ਕਿੰਨੀ ਬਰਕਤ ਦੇ ਸਕਦਾ। ਜੇ ਅਸੀਂ ਕਹੀਏ ਕਿ ਅਸੀਂ ਇੱਕ ਬੀਜ ਕੇ 100 ਲੈ ਲਾਂਗੇ, 100 ਬੀਜ ਕੇ 1000 ਲੈ ਲਾਂਗੇ, ਨਹੀਂ, ਉਹਦੇ ਹਿਸਾਬ ਦਾ ਤਾਂ ਅੰਤ ਹੀ ਨਹੀਂ ਪਾਇਆ ਜਾ ਸਕਦਾ। ਉਹ ਤੁਹਾਨੂੰ ਕਿੰਨਾ ਕੁ ਬਲੈਸ ਕਰ ਸਕਦਾ ਨਾ, ਉਹਦੇ ਹਿਸਾਬ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਡਿਪੈਂਡ ਕਰਦਾ ਕਿ ਪਰਮੇਸ਼ਵਰ ਨੇ ਤੁਹਾਨੂੰ ਕਿੰਨਾ ਦਿੱਤਾ ਔਰ ਤੁਸੀਂ ਕਿਸ ਹਿਸਾਬ ਨਾਲ ਦੇ ਰਹੇ ਹੋ। ਜਦੋਂ ਦੇਣ ਦੀ ਵਾਰੀ ਆਉਂਦੀ ਹੈ ਨਾ, ਵੈਰੀ ਕਈ ਤਰ੍ਹਾਂ ਦੀਆਂ ਚੀਜ਼ਾਂ ਸਾਡੇ ਦਿਮਾਗ ਦੇ ਵਿੱਚ ਲੈ ਕੇ ਆਉਂਦਾ। ਕਈ ਉਹਨੇ ਬੜੇ ਪੜ੍ਹੇ ਲਿਖੇ ਲੋਕਾਂ ਨੂੰ, ਸਮਝਦਾਰ ਜਿਹੜੇ ਆਪਣੇ ਆਪ ਨੂੰ ਧਰਤੀ ਦੇ ਹਿਸਾਬ ਦੇ ਨਾਲ ਜਿਹੜੇ ਗੁਣੀ ਗਿਆਨੀ ਆ, ਉਹਨਾਂ ਨੂੰ ਉਹਨੇ ਖੜੇ ਕੀਤਾ ਵੈਰੀ ਨੇ ਅੱਖਰ ਦੇ ਕੇ ਕਿ ਤੁਸੀਂ ਲੋਕਾਂ ਨੂੰ ਭਰਮਾਓ, ਤੁਸੀਂ ਲੋਕਾਂ ਦੇ ਮਨਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਕ੍ਰੀਏਟ ਕਰੋ ਕਿ ਦੇਣ ਤੋਂ ਇਹ ਖੁੰਝ ਜਾਣ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕੀ ਅਮੀਰ ਹੋਣ। ਪਰ ਇਹ ਸਿਧਾਂਤ ਜਿਹੜਾ ਦੇਣ ਦਾ ਆ, ਉਹ ਕੰਮ ਕਰਦਾ ਆ। ਅਬਰਾਹਮ ਨੂੰ ਕਿਹਾ, ਆਪਣੇ ਪਿਤਾ ਦੇ ਘਰ ਨੂੰ ਛੱਡ ਕੇ ਬਾਹਰ ਆ ਜਾ, ਬਾਹਰ ਆ ਜਾ। ਗੱਲ ਸੁਣਨ ਦੇ ਲਈ ਨਹੀਂ, ਮਤਲਬ ਸਭ ਛੱਡ ਛੁੱਡ ਕੇ ਨਿਕਲ ਆ ਆਪਣੇ ਕੁਲ ਚੋਂ, ਆਪਣੇ ਘਰਾਣੇ ਚੋਂ, ਆਪਣੇ ਪਿਤਾ ਦੇ ਘਰ ਚੋਂ। ਉਹ ਚੀਜ਼ਾਂ ਜਿਹੜੀਆਂ ਬਣੀਆਂ ਬਣਾਈਆਂ ਆ, ਉਹਨਾਂ ਸਭ ਨੂੰ ਛੱਡ ਦੇ। ਉਹਨੇ ਪਰਮੇਸ਼ਵਰ ਦੀ ਆਵਾਜ਼ ਸੁਣੀ, ਉਹ ਨਿਕਲ ਆਇਆ। ਪ੍ਰਭੂ ਲੈ ਕੇ ਕਿੱਥੇ ਗਿਆ ਉਹਨੂੰ? ਇੱਕ ਡਰਾਈ ਪਲੇਸ ਦੇ ਵਿੱਚ, ਇੱਕ ਖੁਸ਼ਕ ਜਿਹੀ ਜਗ੍ਹਾ, ਜਿੱਥੇ ਕੋਈ ਰੁੱਖ ਬੂਟੇ ਨਹੀਂ, ਕੋਈ ਖੂਹ ਨਹੀਂ, ਕੋਈ ਨਦੀ ਨਹੀਂ ਵਹਿ ਰਹੀ ਉੱਥੇ, ਕੋਈ ਬਹੁਤ ਉਪਜਾਊ ਭੂਮੀ ਨਹੀਂ। ਪਰ ਅਬਰਾਹਮ ਪਿੱਛੇ ਨਹੀਂ ਮੁੜਿਆ ਕਿ ਮੇਰੇ ਪਿਓ ਦੇ ਘਰ ਦੇ ਵਿੱਚ ਸਭ ਕੁਝ ਬਣਿਆ ਬਣਾਇਆ ਸੀਗਾ, ਸਾਰੇ ਇੰਤਜ਼ਾਮ ਸੀਗੇ, ਸਭ ਲੋਕੀ ਮੈਨੂੰ ਜਾਣਦੇ ਸੀ ਉਸ ਪਿੰਡ ਦੇ ਵਿੱਚ, ਪ੍ਰਭੂ ਮੈਨੂੰ ਕਿੱਥੇ ਲੈ ਆਏ? ਹੋ ਸਕਦਾ ਹੈ ਕਿਤੇ ਮੇਰੇ ਦਿਲ ਦੀ ਆਵਾਜ਼ ਨਾ ਹੋਏ, ਪਤਾ ਨਹੀਂ ਇਹ ਪਰਮੇਸ਼ਵਰ ਦੀ ਆਵਾਜ਼ ਹੈ ਵੀ ਕਿ ਨਹੀਂ। ਪਰ ਉਹਨੂੰ ਪਤਾ ਆ ਕਿ ਅਗਰ ਪਰਮੇਸ਼ਵਰ ਮੈਨੂੰ ਇਸ ਜਗ੍ਹਾ ਤੇ ਲੈ ਕੇ ਆਏ ਆ ਨਾ, ਤਾਂ ਇੱਕ ਵੱਡੀ ਯੋਜਨਾ ਆ। ਉਹ ਉਸ ਜਗ੍ਹਾ ਤੇ ਠਹਿਰਿਆ ਜੋ ਪਰਮੇਸ਼ਵਰ ਨੇ ਉਹਦੇ ਲਈ ਠਹਿਰਾਈ ਸੀ, ਜਿੱਥੇ ਪਾਣੀ ਵੀ ਨਹੀਂ ਸੀ। ਇੱਕ ਬਹੁਤ ਜੱਦੋ-ਜਹਿਦ ਕੀਤੀ ਉਹਨਾਂ ਲੋਕਾਂ ਨੇ, ਖੂਹ ਪੱਟਿਆ ਔਰ ਪਰਮੇਸ਼ਵਰ ਨੇ ਬਲੈਸ ਕੀਤਾ। ਉਸ ਖੂਹ ਚੋਂ ਪਾਣੀ ਨਿਕਲਿਆ। ਉਸ ਖੂਹ ਦੇ ਪਾਣੀ ਨਾਲ ਜਦੋਂ ਉਹਨਾਂ ਨੇ ਜ਼ਮੀਨ ਨੂੰ ਸਿੰਜਣਾ ਸ਼ੁਰੂ ਕੀਤਾ, ਪ੍ਰਭੂ ਨੇ ਉਸ ਬੀਆਬਾਨ ਨੂੰ ਆਬਾਦ ਕਰ ਦਿੱਤਾ। Hallelujah, hallelujah. ਸਮਟਾਈਮਸ ਸਾਡੇ ਨਾਲ ਇਦਾਂ ਹੁੰਦਾ ਕਿ ਅਸੀਂ ਵਚਨ ਦੇ ਦੁਆਰਾ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਦੇ ਹਾਂ, ਅਸੀਂ ਉਸ ਐਕਟੀਵਿਟੀ ਨੂੰ ਕਰਦੇ ਹਾਂ, ਉਸ ਕੰਮ ਨੂੰ ਕਰਦੇ ਹਾਂ ਜੋ ਵਚਨ ਦੇ ਅਨੁਸਾਰ ਆ, ਪਰ ਜਦੋਂ ਅਸੀਂ ਉਹ ਕੰਮ ਕਰ ਹਟਦੇ, ਸਾਨੂੰ ਇੱਕ ਡਰਾਈ ਪਲੇਸ ਨਜ਼ਰ ਆਉਂਦੀ ਆ, ਇੱਕ ਖੁਸ਼ਕ ਜ਼ਮੀਨ ਨਜ਼ਰ ਆਉਂਦੀ ਆ ਔਰ ਸਾਨੂੰ ਲੱਗਦਾ ਸੁਪਨਾ ਤੇ ਸਾਨੂੰ ਕੁਝ ਹੋਰ ਵਿਖਾਇਆ ਸੀ, ਨਜ਼ਰ ਕੁਝ ਹੋਰ ਆ ਰਿਹਾ ਆ।
ਪਰ ਉਸ ਜਗ੍ਹਾ ਤੇ ਠਹਿਰੇ ਰਵੋ ਔਰ ਆਪਣੀ ਬਰਕਤ ਨੂੰ ਕਲੇਮ ਕਰਦੇ ਰਹੋ ਔਰ ਆਪਣੇ ਦਿਲ ਵਿੱਚ ਆਪਣੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖੋ। ਪ੍ਰਭੂ ਉਸੇ ਉਜਾੜ ਨੂੰ ਤੁਹਾਡੇ ਲਈ ਆਬਾਦ ਕਰ ਦੇਣਗੇ। ਹਾਲੇਲੂਇਆ। ਉਸੇ ਬਿਆਬਾਨ ਵਿੱਚ ਪ੍ਰਭੂ ਤੁਹਾਡੇ ਲਈ ਨਦੀਆਂ ਵਹਾਉਣਗੇ। ਹਾਲੇਲੂਇਆ। ਉਹ ਹੰਨਾ ਜਿਹਦੇ ਕੋਲੇ ਬੱਚਾ ਨਹੀਂ ਸੀ, ਉਸੇ ਕੁੱਖ ਨੂੰ ਪਰਮੇਸ਼ਵਰ ਨੇ ਹਰੇ ਭਰੇ ਕੀਤਾ, ਉਹਨੂੰ ਇੱਕ ਨਹੀਂ ਪਰ ਕਈ ਔਲਾਦਾਂ ਦਿੱਤੀਆਂ। ਹਾਲੇਲੂਇਆ। ਪਰਮੇਸ਼ਵਰ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲੇ ਪਰਮੇਸ਼ਵਰ। ਔਰ ਵਚਨ ਦੇ ਵਿੱਚ ਲਿਖਿਆ ਹੋਇਆ, ਕਹਿੰਦਾ ਸਾਰੇ ਦਸਵੰਧ ਮੇਰੇ ਮੋਦੀ ਖਾਨੇ ਵਿੱਚ ਲਿਆਓ ਤਾਂ ਜੋ ਕੀ ਹੋਵੇ, ਤੁਹਾਡੇ ਲਈ ਬਹੁਤਾ ਹੋਵੇ। ਪ੍ਰਭੂ ਕਹਿੰਦੇ ਮੈਂ ਆਕਾਸ਼ ਦੇ ਦਰਵਾਜ਼ੇ ਖੋਲ ਦਿਆਂਗਾ, ਅਸਮਾਨੀ ਝਰੋਖੇ ਖੋਲ ਦਿਆਂਗਾ ਔਰ ਬਰਕਤਾਂ ਨੂੰ ਤੁਹਾਡੇ ਲਈ ਵਰ੍ਹਾ ਦਿਆਂਗਾ। ਮਲਾਕੀ ਦੀ ਕਿਤਾਬ ਦੇ ਵਿੱਚ ਉਹਦੇ 3 ਅਧਿਆਇ 'ਚ ਦਾ ਲਿਖਿਆ ਹੋਇਆ ਹੈ। ਤਾਂ ਅਸੀਂ ਹਰ ਚੀਜ਼ ਦੀ ਆਫਰਿੰਗ ਪਰਮੇਸ਼ਵਰ ਦੇ ਘਰ ਦੇ ਵਿੱਚ ਵਫਾਦਾਰੀ ਦੇ ਨਾਲ ਲੈ ਕੇ ਆਉਣੀ ਹੈ, ਬਿਨਾਂ ਕਿਸੇ ਮਨੁੱਖ ਦੀ ਗੱਲ ਵੱਲ ਗੌਰ ਕੀਤਿਆਂ, ਬਿਨਾਂ ਉਹਨਾਂ ਨੈਗੇਟਿਵ ਥਾਟਸ ਤੇ ਗੌਰ ਕੀਤਿਆਂ ਜਿਹੜੇ ਵੈਰੀ ਵੱਲੋਂ ਸਾਡੇ ਦਿਲ ਵਿੱਚ ਉੱਠਦੇ ਆ, ਬਹਿੰਦੇ ਆ, ਉੱਠਦੇ ਆ, ਬਹਿੰਦੇ ਆ। ਸਿਰਫ ਪਰਮੇਸ਼ਵਰ ਦੇ ਵਚਨ ਦੇ ਉੱਤੇ ਧਿਆਨ ਰੱਖਦਿਆਂ ਹੋਇਆਂ ਹਰ ਚੀਜ਼ ਦੀ ਆਫਰਿੰਗ, ਹਰ ਚੀਜ਼ ਦੀ, ਰਸੋਈ ਦੇ ਸਮਾਨ ਦੀ ਆਫਰਿੰਗ, ਪੈਸੇ ਦੀ ਆਫਰਿੰਗ, ਸਮਾਂ ਦਿਓ ਪਰਮੇਸ਼ਵਰ ਨੂੰ, ਆਪਣਾ ਦਿਲ ਦਿਓ ਪਰਮੇਸ਼ਵਰ ਨੂੰ, ਆਪਣੇ ਧੀਆਂ ਪੁੱਤਰ ਦਿਓ ਪਰਮੇਸ਼ਵਰ ਨੂੰ, ਆਪ ਪਰਮੇਸ਼ਵਰ ਦੇ ਘਰ ਦੇ ਵਿੱਚ ਆਣ ਕੇ ਕੰਮ ਕਰੋ, ਸੇਵਾ ਕਰੋ, ਜਿਸਮ ਦੀ ਵੀ ਆਫਰਿੰਗ ਦਿਓ। ਹਰ ਚੀਜ਼ ਜਿਹਦੇ ਵਿੱਚ ਤੁਸੀਂ ਬਲੈਸ ਹੋਣਾ ਚਾਹੁੰਦੇ ਆ, ਉਹਦੀ ਆਫਰਿੰਗ ਦਿਓ। ਅਗਰ ਤੁਸੀਂ ਚਾਹੁੰਦੇ ਆ ਤੁਸੀਂ ਲੰਮਾ ਜੀਵਨ ਜੀਓ, ਤਾਂ ਆਪਣੇ ਜਿਸਮ ਦਾ ਜ਼ੋਰ ਪਰਮੇਸ਼ਵਰ ਦੇ ਕੰਮਾਂ ਲਈ ਇਸਤੇਮਾਲ ਕਰੋ। ਜਦੋਂ ਇਸ ਜਿਸਮ ਦੇ ਜ਼ੋਰ ਨੂੰ ਪਰਮੇਸ਼ਵਰ ਦੇ ਕੰਮ ਦੇ ਲਈ ਇਸਤੇਮਾਲ ਕਰੋਗੇ, ਇਹ ਜ਼ੋਰ ਬਲੈਸ ਹੋਏਗਾ। ਜਦੋਂ ਤੁਸੀਂ ਇੱਕ ਦਿਨ ਪਰਮੇਸ਼ਵਰ ਦੇ ਲਈ ਇਸਤੇਮਾਲ ਕਰੋਗੇ, ਉਹ ਇੱਕ ਦਿਨ 10 ਦਿਨਾਂ ਨੂੰ ਵਧਾ ਸਕਦਾ, 100 ਦਿਨਾਂ ਨੂੰ ਵਧਾ ਸਕਦਾ ਤੇ 1000 ਦਿਨਾਂ ਨੂੰ ਵੀ ਵਧਾ ਸਕਦਾ ਆ। ਹਾਲੇਲੂਇਆ। ਕਿਉਂਕਿ ਪ੍ਰਭੂ ਨੇ ਕੀ ਕਿਹਾ, ਮੈਂ ਕਿੰਨੇ ਗੁਣਾ ਮਲਟੀਪਲਾਈ ਕਰਨਾ ਚਾਹੁੰਦਾ ਆ? 1000 ਗੁਣਾ। ਤਾਂ ਇੱਕ ਦਿਨ ਪਰਮੇਸ਼ਵਰ ਦੇ ਲਈ ਕੱਢੋ। ਜੋ ਤੁਸੀਂ ਅੱਜ ਆਣ ਕੇ ਬੈਠੇ ਆ, ਇਹ ਤੁਸੀਂ ਪਰਮੇਸ਼ਵਰ ਲਈ ਨਹੀਂ ਕੱਢਿਆ। ਇੱਥੇ ਪਰਮੇਸ਼ਵਰ ਲਈ ਕੌਣ ਆਇਆ ਆ? ਇੱਕ ਵੀ ਨਹੀਂ। ਕੋਈ ਇੱਥੇ ਪਰਮੇਸ਼ਵਰ ਲਈ ਨਹੀਂ ਆਇਆ, ਨਾ ਕੋਈ ਜਣਾ ਪਰਮੇਸ਼ਵਰ ਦੇ ਲਈ ਵਰਤ ਰੱਖਦਾ ਆ। ਅਸੀਂ ਜਦੋਂ ਵਰਤ ਰੱਖਦੇ ਆ, ਕਿਹਦੇ ਲਈ ਰੱਖਦੇ ਆ? ਖੁਦ ਦੇ ਲਈ, ਕਿ ਮੇਰਾ ਕੰਮ ਬਣੇ, ਮੈਨੂੰ ਬੱਚਾ ਪੈਦਾ ਹੋਵੇ, ਮੈਨੂੰ ਧਨ ਮਿਲੇ, ਮੈਨੂੰ ਵੀਜ਼ਾ ਮਿਲੇ, ਮੈਂ 7 ਵਰਤ ਰੱਖੇ, ਮੈਂ 9 ਵਰਤ ਰੱਖੇ, ਮੈਂ 2 ਵਰਤ ਰੱਖੇ, ਜੋ ਵੀ ਖੁਦ ਦੇ ਲਈ ਆ। ਅਗਰ ਅੱਜ ਅਸੀਂ ਇਸ ਜਗ੍ਹਾ ਤੇ ਬੈਠੇ ਹਾਂ, ਅਸੀਂ ਪ੍ਰਭੂ ਦੇ ਲਈ ਨਹੀਂ ਬੈਠੇ, ਅਸੀਂ ਖੁਦ ਦੇ ਲਈ ਬੈਠੇ ਆ ਕਿ ਮੈਂ ਚੰਗਾ ਹੋ ਜਾਵਾਂ, ਮੇਰੀਆਂ ਅੱਖਾਂ ਠੀਕ ਹੋ ਜਾਣ, ਮੇਰੇ ਪੈਰ ਠੀਕ ਹੋ ਜਾਣ, ਮੇਰਾ ਜੀਵਨ ਬਦਲ ਜੇ, ਮੇਰੇ ਤੋਂ ਨਸ਼ਾ ਛੁੱਟ ਜਾਵੇ, ਮੇਰੇ ਨਿਆਣੇ ਸੁਧਰ ਜਾਣ, ਗਰੀਬੀ ਚਲੀ ਜਾਵੇ। ਇਹ ਕਿਹਦੀ ਜ਼ਰੂਰਤ ਆ? ਇਹ ਸਾਡੀ ਜ਼ਰੂਰਤ ਹੈ। ਅਸੀਂ ਇੱਥੇ ਖੁਦਾ ਲਈ ਨਹੀਂ, ਖੁਦ ਲਈ ਆਏ ਆ। ਪਰ ਇੱਕ ਦਿਨ ਕੱਢੋ ਜੋ ਖੁਦਾ ਦੇ ਲਈ ਹੋਵੇ। ਉਸ ਦਿਨ ਜਾਓ, ਜਾ ਕੇ ਇਵੈਂਜਲਿਜ਼ਮ ਕਰੋ, ਚਰਚ ਦੇ ਵਿੱਚੋਂ ਬੁੱਕਸ ਲਓ, ਚਰਚ ਦੇ ਵਿੱਚੋਂ ਲੀਫਲੈਟਸ ਲਓ ਔਰ ਜਾ ਕੇ ਲੋਕਾਂ ਦੇ ਵਿੱਚ ਵੰਡਣ ਦਾ ਜਿਹੜਾ ਆ ਉਹ ਕੰਮ ਕਰੋ। ਇੱਕ ਦਿਨ ਚਰਚ ਦੇ ਵਿੱਚ ਆਓ, ਆਣ ਕੇ ਦਰੀਆਂ ਝਾੜੋ, ਟੈਂਟ ਸਟਿਚ ਕਰੋ, ਚੇਅਰਸ ਨੂੰ ਵਾਸ਼ ਕਰੋ। ਇੱਥੇ ਬਹੁਤ ਕੰਮ ਆ। ਉਸ ਕੰਮ ਵਿੱਚ, ਉਹ ਕੰਮ ਤੁਹਾਡੀ ਨਿਸ਼ਕਾਮ ਸੇਵਾ ਹੋਵੇ, ਵਿਦਆਊਟ ਐਨੀ ਐਕਸਪੈਕਟੇਸ਼ਨ, ਬਿਨਾਂ ਕੋਈ ਸਵਾਰਥ ਆਪਣੇ ਮਨ ਵਿੱਚ ਰੱਖਿਆ ਤੁਸੀਂ ਉਹ ਸੇਵਾ ਕਰੋ। ਔਰ ਤੁਸੀਂ ਦੇਖਿਓ, ਜੇ ਤੁਹਾਡੀਆਂ ਹੱਡੀਆਂ ਸਿੱਧੀਆਂ ਨਾ ਹੋ ਜਾਣ, ਜੇਕਰ ਤੁਹਾਡੀਆਂ ਹੱਡੀਆਂ ਨਰੋਈਆਂ ਨਾ ਹੋ ਜਾਣ, ਜੇਕਰ ਤੁਹਾਡੇ ਜਿਸਮ ਦੀਆਂ ਦਰਦਾਂ ਖਤਮ ਨਾ ਹੋ ਜਾਣ, ਤਦ ਗੱਲ ਕਰਨਾ। ਪ੍ਰਭੂ ਤੁਹਾਡੇ ਜਿਸਮ ਨੂੰ ਨਰੋਇਆ ਕਰਨਗੇ, ਕਿਉਂਕਿ ਵਚਨ 'ਚ ਕੀ ਲਿਖਿਆ? ਤੂੰ ਆਪਣੇ ਪਰਮੇਸ਼ਰ ਨੂੰ ਕਿਵੇਂ ਪਿਆਰ ਕਰ? ਪੂਰੀ ਜਾਨ ਨਾਲ, ਪੂਰੇ ਜ਼ੋਰ ਦੇ ਨਾਲ, ਪੂਰੇ ਦਿਲ ਦੇ ਨਾਲ, ਮਤਲਬ ਹਰੇਕ ਚੀਜ਼ ਦੇ ਨਾਲ ਪਰਮੇਸ਼ਵਰ ਨੂੰ ਪ੍ਰੇਮ ਕਰਨਾ ਆ। ਅਸੀਂ ਹਰ ਚੀਜ਼ ਦਾ ਦਸਵੰਧ ਕੱਢਣਾ। ਅਗਰ ਤੁਹਾਡੇ ਘਰ ਦੇ ਵਿੱਚ ਤੁਹਾਡੇ ਮੋਦੀ ਖਾਨੇ ਦੀਆਂ ਚੀਜ਼ਾਂ ਨੂੰ ਬਾਰ-ਬਾਰ ਆਟਾ ਖਰਾਬ ਹੋ ਜਾਂਦਾ ਆ, ਰੋਜ਼ ਹੀ ਦੁੱਧ ਫੁੱਟ ਜਾਂਦਾ ਆ, ਲਵੇਰਾ ਨਹੀਂ ਬਣ ਰਿਹਾ, ਦਾਲਾਂ ਨੂੰ ਢੋਰਾ ਲੱਗ ਜਾਂਦਾ ਆ, ਤੁਸੀਂ ਬਣਾਉਂਦੇ ਆ, ਬਣਿਆ ਹੋਇਆ ਖਾਣਾ ਖਰਾਬ ਹੋ ਜਾਂਦਾ, ਬਰਕਤ ਨਹੀਂ ਪੈਂਦੀ, ਤੁਸੀਂ ਮਹੀਨੇ ਦਾ ਲੈ ਕੇ ਆਉਂਦੇ, 20 ਦਿਨਾਂ ਦੇ ਵਿੱਚ ਮੁੱਕ ਜਾਂਦਾ। ਤੁਸੀਂ ਉਸ ਗਰੋਸਰੀ ਦੇ ਵਿੱਚੋਂ 10ਵਾਂ ਹਿੱਸਾ ਗਰੋਸਰੀ ਪਰਮੇਸ਼ਵਰ ਦੇ ਘਰ ਦੇ ਵਿੱਚ ਲੈ ਕੇ ਆਓ। ਤੁਸੀਂ ਦੇਖਿਓ, ਤੁਹਾਡੀ ਗਰੋਸਰੀ ਦੇ ਵਿੱਚ, ਤੁਹਾਡੇ ਰਾਸ਼ਨ ਪਾਣੀ ਦੇ ਵਿੱਚ ਬਰਕਤ ਆ ਜਾਣੀ ਹੈ, ਕਿਉਂਕਿ ਇਹ ਇੱਕ ਵਿਧੀ ਆ, ਇਹ ਪਰਮੇਸ਼ਵਰ ਦਾ ਠਹਿਰਾਇਆ ਹੋਇਆ ਇੱਕ ਸਿਧਾਂਤ ਆ। ਅਗਰ ਤੁਸੀਂ ਧਨ ਦੌਲਤ ਦੇ ਵਿੱਚ ਬਲੈਸ ਹੋਣਾ ਆ, ਵਚਨ ਦੇ ਵਿੱਚ ਲਿਖਿਆ ਉਹ ਖੁੱਲ੍ਹ ਦਿਲੀ ਤੇ ਖੁਸ਼ ਦਿਲੀ ਦੇ ਨਾਲ ਦਿੱਤੇ ਹੋਏ ਧਨ ਨੂੰ ਸਵੀਕਾਰ ਕਰਦਾ ਹੈ। ਅਰੇ ਪ੍ਰਭੂ ਦਾ ਦਾਸ ਪੌਲੁਸ ਉਹ ਕੀ ਕਹਿੰਦਾ ਆ, 9 ਨੰਬਰ ਅਧਿਆਏ ਦੂਜਾ ਕੁਰਿੰਥੀਆਂ, ਉਹਦੇ ਵਿੱਚ 5 ਤੋਂ 9 ਦੇ ਵਿੱਚ ਏਦਾਂ ਲਿਖਿਆ ਆ, ਕਹਿੰਦਾ ਸਾਡੇ ਆਉਣ ਤੋਂ ਪਹਿਲਾਂ ਹੀ ਜੋ ਤੁਸੀਂ ਪਰਮੇਸ਼ਵਰ ਦੇ ਲਈ ਠਹਿਰਾਇਆ ਹੋਇਆ ਨਾ, ਉਹਨੂੰ ਤਿਆਰ ਕਰ ਰੱਖਿਓ। ਮਤਲਬ ਉਗਰਾਹੀ ਕਰਨ ਤੋਂ ਪਹਿਲਾਂ, ਜਦੋਂ ਤੱਕ ਕੋਈ ਤੁਹਾਡੇ ਕੋਲੇ ਪਰਮੇਸ਼ਵਰ ਦੇ ਘਰ ਦੇ ਲਈ ਜਾਂ ਪ੍ਰਭੂ ਦੇ ਦਾਸਾਂ ਦੀਆਂ ਜ਼ਰੂਰਤਾਂ ਦੇ ਲਈ ਕਿਸੇ ਵੀ ਤਰ੍ਹਾਂ ਚੰਦਾ ਇਕੱਠਾ ਕਰਨ ਦੇ ਲਈ ਆਏ, ਤਾਂ ਬਹੁਤਾ ਟਾਈਮ ਨਾ ਲੱਗੇ। ਕਹਿੰਦਾ ਤੁਸੀਂ ਪਹਿਲਾਂ ਹੀ ਤਿਆਰੀ ਕਰ ਛੱਡਿਓ। ਕਿੱਦਾਂ ਦੀ ਤਿਆਰੀ ਹੋਵੇ? ਕਹਿੰਦਾ ਤੁਸੀਂ ਖੁਸ਼ੀ ਨਾਲ ਦਿਓ।
ਕਾਹਦੇ ਵਾਸਤੇ? ਕਹਿੰਦਾ ਤਾਂ ਜੋ ਜ਼ਰੂਰਤ ਵੇਲੇ ਤੁਹਾਡੇ ਕੋਲ ਬਹੁਤਾ ਹੋਵੇ। ਅਸੀਂ ਇਹ ਨਹੀਂ ਵੇਟ ਕਰਨੀ ਕੋਈ ਸਾਨੂੰ ਸਮਝਾਵੇ ਫੇਰ ਜਾ ਕੇ ਅਸੀਂ ਕੁਛ ਕੱਢੀਏ। ਘਰੋਂ ਡਿਸਾਈਡ ਕਰਕੇ ਆਓ ਕਿ ਮੈਂ ਅੱਜ ਪਰਮੇਸ਼ਵਰ ਦੇ ਘਰ ਦੇ ਵਿੱਚ ਆਹ ਚੰਗੀ ਚੀਜ਼ ਲੈ ਕੇ ਜਾਵਾਂਗਾ, ਔਰ ਤਿਆਰ ਰਵੋ ਉਹਦੇ ਲਈ, ਬਲੇਸਿੰਗ ਬੋਲਦੇ ਰਹੋ ਉਹਦੇ ਲਈ ਕਿ ਇਹ ਮੇਰੇ ਲਈ ਪਿੱਤਲ ਦੀ ਚਾਦਰ ਨੂੰ ਫਾੜੇਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਇਹ ਮੇਰੇ ਲਈ ਲੋਹੇ ਦੀਆਂ ਜ਼ੰਜੀਰਾਂ ਨੂੰ ਤੋੜ ਦੇਵੇਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਇਹ ਜਿਹੜਾ ਬੀਜ ਆ, ਇਹ ਮੇਰੇ ਲਈ ਬੰਦ ਦਰਵਾਜ਼ਿਆਂ ਨੂੰ ਖੋਲੇਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਇਹ ਬੀਜ ਨਹੀਂ ਆ, ਇਹ ਮੇਰੀ ਬਰਕਤ ਦੀ ਚਾਬੀ ਆ। ਇਹ ਉਹ ਬੀਜ ਆ ਜੋ ਅੱਜ ਪਰਮੇਸ਼ਵਰ ਦੀ ਨਜ਼ਰ ਵਿੱਚ ਪਸੰਦ ਕੀਤਾ ਜਾਏਗਾ, ਇਹ ਪਰਮੇਸ਼ਵਰ ਦੀ ਨਜ਼ਰ 'ਚ ਉੱਤਮ ਗਿਣਿਆ ਜਾਏਗਾ। ਔਰ ਇਹ ਬੀਜ ਨਹੀਂ ਹੈ, ਮੇਰੀ ਆਉਣ ਵਾਲੇ ਸਮੇਂ ਦੀ ਗਵਾਹੀ ਆ। ਹਾਲੇਲੂਇਆ।